ਜਲੰਧਰ ਦੀ ਇੱਕ ਮਹਿਲਾ ਨੂੰ Canada ਭੇਜਣ ਦੇ ਨਾਮ ਤੇ ਟਰੈਵਲ ਏਜੰਟ ਨੇ ਲੱਖਾਂ ਰੁਪਏ ਠੱਗ ਲਏ। ਮਹਿਲਾ ਦੀ ਸ਼ਿਕਾਇਤ ਦੇ ਉੱਤੇ ਹੁਣ ਜਲੰਧਰ ਦੇ ਥਾਣਾ ਨਵੀਂ ਬਾਰਾਦਰੀ ਦੇ ਵਿੱਚ ਅਰਬਨ ਐਸਟੇਟ ਦੇ ਰਹਿਣ ਵਾਲੇ ਆਰੋਪੀ ਸਿਧਾਰਥ ਕਟਾਰੀਆ ਦੇ ਖਿਲਾਫ ਧੋਖਾਧੜੀ ਦਾ ਕੇਸ ਦਰਜ ਕੀਤਾ ਗਿਆ ਹੈ। ਬੱਸ ਸਟੈਂਡ ਦੇ ਨੇੜੇ ਸਥਿਤ ਬਾਸਲ ਮਾਲ ਦੇ ਵਿੱਚ ਆਰੋਪੀ Global Innovative Immigration and Placement ਦੇ ਨਾਮ ਤੋਂ ਟਰੈਵਲ ਏਜੰਸੀ ਚਲਾਉਂਦਾ ਹੈ। ਆਰੋਪੀ ਦੇ ਖਿਲਾਫ ਦੱਸਿਆ ਜਾ ਰਿਹਾ ਹੈ ਕਿ ਪਹਿਲਾਂ ਵੀ ਕਈ ਮਾਮਲੇ ਦਰਜ ਨੇ। ਤਾਂ ਪ੍ਰਿਯੰਕਾ ਨੇ ਪੁਲਿਸ ਨੂੰ ਸ਼ਿਕਾਇਤ ਦਿੱਤੀ ਸੀ ਕਿ Canada ਭੇਜਣ ਦੇ ਲਈ ਉਸਨੇ ਟਰੈਵਲ ਏਜੰਟ ਸਿਧਾਰਥ ਕਟਾਰੀਆ ਦੇ ਨਾਲ ਗੱਲ ਕੀਤੀ, ਜਿਸ ਤੋਂ ਬਾਅਦ ਸਿਧਾਰਥ ਨੇ ਉਸ ਦੇ ਕੋਲੋਂ ਸਾਢੇ ਚਾਰ ਲੱਖ ਰੁਪਏ ਲੈ ਲਏ, ਜਿਸ ਤੋਂ ਬਾਅਦ ਨਾ ਤਾਂ ਉਸਦੇ ਪੈਸੇ ਮੋੜੇ ਗਏ ਤੇ ਨਾ ਹੀ ਉਸ ਨੂੰ ਵੀਜ਼ਾ ਦਵਾਇਆ ਗਿਆ। ਤਾਂ ਧਮਕੀਆਂ ਦਿੱਤੀਆਂ ਜਾਣ ਲੱਗੀਆਂ, ਜਿਸ ਤੋਂ ਬਾਅਦ ਉਸਨੇ ਇਸ ਦੀ ਸ਼ਿਕਾਇਤ ਸੀਪੀ ਆਫਿਸ 'ਚ ਦਿੱਤੀ ਤਾਂ ਮਾਮਲੇ ਦੀ ਜਾਂਚ ਏਸੀਪੀ ਨਿਰਮਲ ਸਿੰਘ ਨੂੰ ਸੌਂਪੀ ਗਈ, ਜਿਸ ਤੋਂ ਬਾਅਦ ਹੁਣ ਆਰੋਪੀ ਦੇ ਖਿਲਾਫ ਧੋਖਾਧੜੀ ਦਾ ਮਾਮਲਾ ਦਰਜ ਕਰ ਲਿਆ ਗਿਆ ਹੈ। ਦੱਸ ਦਈਏ ਕਿ Global Innovative Immigration and Placement ਦੇ ਖਿਲਾਫ ਪਹਿਲਾਂ ਵੀ ਦਰਜਨਾਂ ਐਫ ਆਈ ਆਰ ਦਰਜ ਨੇ। ਉਕਤ ਆਰੋਪੀ ਵੀਹ ਤੋਂ ਜ਼ਿਆਦਾ ਲੋਕਾਂ ਤੋਂ ਇਸ ਤਰੀਕੇ ਦੇ ਨਾਲ ਠੱਗੀਆਂ ਕਰ ਚੁੱਕਾ ਹੈ। ਤਕਰੀਬ ਦੋ ਦਿਨ ਪਹਿਲਾਂ ਵੀ ਆਰੋਪੀ ਦੇ ਖਿਲਾਫ ਤਿੰਨ ਐਫ ਆਈ ਆਰ ਦਰਜ ਹੋਈਆਂ ਨੇ, ਜਿਸ 'ਚ ਉਸਨੇ Canada ਤੇ ਪੁਰਤਗਾਲ ਭੇਜਣ ਦੇ ਨਾਂ ਤੇ ਲੱਖਾਂ ਰੁਪਏ ਦੀ ਠੱਗੀ ਕੀਤੀ। ਆਰੋਪੀ ਦੇ ਖਿਲਾਫ ਕਈ ਸ਼ਿਕਾਇਤਾਂ ਪੈਂਡਿੰਗ ਵੀ ਚੱਲ ਰਹੀਆਂ ਨੇ, ਜਿਨ੍ਹਾਂ ਦੀ ਜਾਂਚ ਦੇ ਬਾਅਦ ਜਲਦ ਹੋਰ ਐਫ ਆਈ ਆਰ ਵੀ ਦਰਜ ਹੋ ਸਕਦੀਆਂ ਨੇ।
ਮਾਮਲਾ ਇਹ ਸੀਗਾ ਵੀ ਦੋ ਹਜ਼ਾਰ ਇੱਕੀ ਦੇ ਵਿੱਚ ਇੱਕ ਸਿਧਾਰਥ ਕਟਾਰੀਆ ਨਾਮ ਦਾ ਟਰੈਵਲ ਏਜੰਟ ਹੈ ਜੀ, ਜਿਹਦੀ Global Innovative Immigration and Placement Services ਨਾਂ ਦੀ ਜਿਹੜੀ ਉਹਦੀ ਇਮੀਗ੍ਰੇਸ਼ਨ ਫਰਮ ਹੈ ਜੀ।
ਠੀਕ ਹੈ ਜੀ।
ਹਾਂਜੀ, ਉਹਨੇ ਉਹਨੂੰ ਪੰਕਜ ਤੋਮਰ ਹੈ ਜੀ, ਯੂਪੀ ਦਾ ਜੀ, ਉਹਨੇ ਆਪਣੀ ਵਾਈਫ ਮਨੀਸ਼ਾ ਮਲਿਕ ਨੂੰ ਬਾਹਰ ਭੇਜਣ ਦੇ ਨਾਂ ਕ- Canada ਭੇਜਣਾ ਸੀਗਾ ਜੀ। ਉਹ ਇਹਨਾਂ ਨਾਲ ਗੱਲਬਾਤ ਕੀਤੀ, ਜਿਨ੍ਹਾਂ ਨਾਲ ਚਾਰ ਲੱਖ ਸੱਤਰ ਹਜ਼ਾਰ ਦੀ ਗੱਲ ਹੋਈ ਸੀ, ਪਰ ਉਹ ਉਹਨਾਂ ਨੇ ਉਹਨੂੰ ਬਾਹਰ ਨਹੀਂ ਭੇਜਿਆ ਤੇ ਜਿਸ ਸੰਬੰਧੀ ਅਸੀਂ ਇਹਨਾਂ ਨੇ ਕੰਪਲੇਂਟ ਦਿੱਤੀ ਹੈ। ਬਾਅਦ ਇਨਕੁਆਇਰੀ ਜਿਹੜੀ ਐਫ ਆਈ ਆਰ ਲੌਜ ਹੋਈ ਹੈ ਜੀ ਅਠਵੰਜਾ ਨੰਬਰ।
ਠੀਕ ਹੈ ਜੀ।
ਹਾਂਜੀ, ਉਹਦੀ ਤਫਤੀਸ਼ ਕਰ ਰਹੇ ਹਾਂ ਜੀ। ਤੇ
ਸਰ, ਤੇ ਭੇਜਣਾ ਕਿੱਥੇ ਸੀਗਾ ਇਹਨਾਂ ਨੇ?
Canada ਭੇਜਣਾ ਸੀਗਾ ਜੀ।
Canada ਭੇਜਣਾ ਸੀ।
ਜੀ।
ਠੀਕ ਹੈ ਜੀ।
ਮਾਮਲਾ ਇਹ ਸੀਗਾ ਵੀ ਦੋ ਹਜ਼ਾਰ ਇੱਕੀ ਦੇ ਵਿੱਚ ਇੱਕ ਸਿਧਾਰਥ ਕਟਾਰੀਆ ਨਾਮ ਦਾ ਟਰੈਵਲ ਏਜੰਟ ਹੈ ਜੀ, ਜਿਹਦੀ Global Innovative Immigration and Placement Services ਨਾਂ ਦੀ ਜਿਹੜੀ ਉਹਦੀ ਇਮੀਗ੍ਰੇਸ਼ਨ ਫਰਮ ਹੈ ਜੀ।
ਠੀਕ ਹੈ ਜੀ।
ਹਾਂਜੀ, ਉਹਨੇ ਉਹਨੂੰ ਪੰਕਜ ਤੋਮਰ ਹੈ ਜੀ, ਯੂਪੀ ਦਾ ਜੀ, ਉਹਨੇ ਆਪਣੀ ਵਾਈਫ ਮਨੀਸ਼ਾ ਮਲਿਕ ਨੂੰ ਬਾਹਰ ਭੇਜਣ ਦੇ ਨਾਂ ਕ- Canada ਭੇਜਣਾ ਸੀਗਾ ਜੀ। ਉਹ ਇਹਨਾਂ ਨਾਲ ਗੱਲਬਾਤ ਕੀਤੀ, ਜਿਨ੍ਹਾਂ ਨਾਲ ਚਾਰ ਲੱਖ ਸੱਤਰ ਹਜ਼ਾਰ ਦੀ ਗੱਲ ਹੋਈ ਸੀ, ਪਰ ਉਹ ਉਹਨਾਂ ਨੇ ਉਹਨੂੰ ਬਾਹਰ ਨਹੀਂ ਭੇਜਿਆ ਤੇ ਜਿਸ ਸੰਬੰਧੀ ਅਸੀਂ ਇਹਨਾਂ ਨੇ ਕੰਪਲੇਂਟ ਦਿੱਤੀ ਹੈ। ਬਾਅਦ ਇਨਕੁਆਇਰੀ ਜਿਹੜੀ ਐਫ ਆਈ ਆਰ ਲੌਜ ਹੋਈ ਹੈ ਜੀ ਅਠਵੰਜਾ ਨੰਬਰ।
ਠੀਕ ਹੈ ਜੀ।
ਹਾਂਜੀ, ਉਹਦੀ ਤਫਤੀਸ਼ ਕਰ ਰਹੇ ਹਾਂ ਜੀ। ਤੇ
ਸਰ, ਤੇ ਭੇਜਣਾ ਕਿੱਥੇ ਸੀਗਾ ਇਹਨਾਂ ਨੇ?
Canada ਭੇਜਣਾ ਸੀਗਾ ਜੀ।
Canada ਭੇਜਣਾ ਸੀ।
ਜੀ।
ਠੀਕ ਹੈ ਜੀ।